ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤਿਆਰੀ ਕਰਨ ਲੱਗਿਆ ਹੋਇਆ ਸੀ ਪਿਆਜ਼ ਬੀਜਣ ਦੀ, ਸੋ ਖੇਤ ਤਿਆਰ ਕਰਨ ਲੱਗਿਆ ਹੋਇਆ। ਉਹ ਇੱਧਰ ਦੇਖੋ ਜੀ, ਆਪਾਂ ਨੇ ਪੱਟ ਕੇ ਰੱਖਤਾ ਤੇ ਆਹ ਵਾਲਾ ਪੱਟਣ ਲੱਗਿਆ, ਕਹੀ ਪਈ ਆ ਆਪਣੀ ਆਹ। ਸੋ ਪਹਿਲਾਂ ਆਪਾਂ ਅੱਜ ਜੋ ਕੱਖ ਪੱਟ ਤੇ ਕਹੀ ਨਾਲ ਪੱਟਾਂਗੇ ਇਹਨੂੰ, ਜਿਵੇਂ ਆਹ ਪੱਟਿਆ ਇੱਧਰ, ਤੇ ਬਾਕੀ ਜਿਹੜਾ ਫਿਰ ਆਹ ਰਹਿ ਗਿਆ ਕੱਖਾਂ ਵਾਲਾ ਥੋੜ੍ਹਾ ਜਿਹਾ, ਇਹਨੂੰ ਬਾਅਦ ਚ ਫਿਰ ਗੁੱਡ ਕੇ ਫੇਰ ਪੱਟਾਂਗੇ। ਹੁਣ ਪਹਿਲਾਂ ਆਪਾਂ ਆਹ ਪੱਟਦੇ ਹਾਂ ਤੇ ਫੇਰ ਪਾਉਂਦੇ ਹਾਂ ਇਹ 'ਚ ਕਿਆਰੇ, ਛੋਟੀਆਂ ਛੋਟੀਆਂ ਕਿਆਰੀਆਂ ਬਣਾ ਦਿੰਦੇ ਹਾਂ, ਵੱਟ ਪਾ ਦਿੰਦੇ ਹਾਂ ਦੋ, ਤੇ ਪਾਣੀ ਹਿਸਾਬ ਜਿਹੇ ਦਾ ਲੱਗ ਜਾਂਦਾ ਜੇ ਛੋਟੀਆਂ ਕਿਆਰੀਆਂ ਹੋਣ। ਸੋ ਇੱਧਰ ਵੀ ਆਪਣੇ ਥੋੜ੍ਹੇ ਪਹਿਲਾਂ ਬੀਜੇ ਹੋਏ ਸੀ, ਆਹ ਖਾਲ ਵੀ ਆਪਾਂ ਨੇ ਸਮਾਰਤਾ ਸੀ। ਸੋ ਇੱਕ ਕਿਆਰੀ ਜੀ ਬੀਜੀ ਹੈ ਪਹਿਲਾਂ ਦੋ, ਆਹ ਗੁੱਟਤਾ ਦੀ ਆਪਾਂ ਨੇ, ਉਹ ਕਿਆਰੀ ਰਹਿ ਗਈ ਗੁੱਟਣ ਤੇ। ਸੋ ਇੱਧਰ ਲਾਉਂਦੇ ਆ ਪਹਿਲਾਂ। ਸੋ ਚਲੋ ਜੀ, ਪੱਟਦੇ ਆ ਪਹਿਲਾਂ ਆਪਾਂ ਕਿਆਰੀ ਨੂੰ, ਫਿਰ ਇੱਧਰ ਵੱਟ ਪਾ ਕੇ ਪੱਧਰਾ ਕਰਾਂਗੇ ਇਹਨੂੰ, ਤੇ ਉਸ ਤੋਂ ਬਾਅਦ ਜੇ ਟਾਈਮ ਰਿਹਾ ਤਾਂ ਉਹ ਪਰਲਾ ਗੁੱਡ ਕੇ ਉਹ ਵੀ ਪੱਟ ਦਾਂਗੇ। ਸੋ ਚਲੋ ਇਹ ਵੀ ਦਿਖਾਉਣਾ ਤੁਹਾਨੂੰ ਪੱਟਦੇ ਹੋਏ ਆਪਾਂ ਕਹੀ ਨਾ ਪੱਟਦੇ ਆ ਇਹਨੂੰ।
ਲਓ ਜੀ, ਗੁੱਟ ਤੇ ਕਿਆਰੀ ਆਪਾਂ ਨੇ, ਕੱਖਾਂ ਤੱਕਰ ਗੁੱਡੀ ਗਈ ਕਹਿ ਰਹੀ ਆਹ ਸਾਰੀ ਪੱਟਤੀ ਦੀ ਆਪਾਂ ਨੇ। ਤੇ ਪਾਉਂਦੇ ਆ ਹੁਣ ਫਿਰ ਬੱਟੇ 'ਚ ਦੋ ਵੱਟਾਂ ਪਾ ਦੇਣੀਆਂ ਨੇ, ਛੋਟੀ ਛੋਟੀ ਕਿਆਰੀਆਂ ਬਣ ਜਾਣਗੀਆਂ। ਫਿਰ ਪਾਣੀ ਜ਼ਿਆਦਾ ਨਹੀਂ ਲੱਗਦਾ, ਹਿਸਾਬ ਦਾ ਹੀ ਪਾਣੀ ਲੱਗਿਆ ਕਰੂ ਪਿਆਜ਼ਾਂ ਨੂੰ। ਸੋ ਇਸ ਕਰਕੇ ਆਪਾਂ ਤਿੰਨ ਕਿਆਰੀਆਂ ਬਣਾ ਦੇਣੀਆਂ ਨੇ ਇਹਦੀਆਂ, ਇਹ ਖੇਤ ਦੀਆਂ। ਸੋ ਇਹ ਖੇਤ ਆਪਣਾ ਜੀਰੀ ਮੌਕੇ ਦਾ ਵਿਹਲਾ ਹੀ ਪਿਆ ਸੀ, ਇੰਨੀ ਕੁ ਜਗ੍ਹਾ ਰੱਖੀ ਹੋਈ ਸੀ ਪਿਆਜ਼ਾਂ ਵਾਸਤੇ। ਮੈਂ ਥੋੜ੍ਹੇ ਜਿਹੇ ਅਗੇਤੇ ਪਿਆਜ਼ ਲੱਗ ਜਾਂਦੇ ਨੇ, ਨਹੀਂ ਤਾਂ ਫਿਰ ਆਲੂ ਕਦ ਪੱਟ ਹੋਣੇ ਨੇ ਹਲੇ। ਸੋ ਅੱਗੇ ਦਾ ਆਲੂ ਪੱਟ ਕੇ ਲਾਉਂਦੇ ਹੁੰਦੇ ਆ, ਪਰ ਐਤਕੀ ਰੱਖਦੀ ਤੀ ਕਿਆਰੀ ਆਹ। ਸੋ ਚਲੋ ਜੀ, ਫਿਰ ਪਾਉਂਦੇ ਵੱਟ, ਦਿਖਾਉਂਦੇ ਆ ਤੁਹਾਨੂੰ ਵੱਟ ਪਾਉਂਦੇ।
ਲਓ ਜੀ, ਵੱਟਾਂ ਵੀ ਬਣਾਤੀਆਂ ਤੇ ਐਨ ਥਾਪੜ ਵੀ ਦਿੱਤੀਆਂ ਤਾਂ ਕਿ ਟੁੱਟੇ ਨਾ ਫਿਰ। ਤੇ ਇੱਧਰ ਵੀ ਪਾਤੀ ਇੱਕ ਵੱਟ ਆਪਾਂ ਨੇ, ਦੋ ਵੱਟਾਂ ਪਾਤੀਆਂ ਆਹ, ਤੇ ਇੱਧਰ ਬਣਾ ਤੇ ਖਾਲ ਜੀ, ਇਹਦੇ ਰਾਹੀਂ ਪਾਣੀ ਆ ਜਾਊਗਾ। ਸੋ ਤਿੰਨ ਕਿਆਰੀਆਂ ਬਣ ਗਈਆਂ ਆਪਣੀਆਂ। ਸੋ ਹੁਣ ਕਰਾਂਗੇ ਆਪਾਂ ਇਹਨਾਂ ਪੱਧਰ ਕਿਆਰੀਆਂ ਨੂੰ ਵਿੱਚੋਂ, ਚਲੋ ਫੇਰ ਲੱਗ ਜਾਣਗੇ ਪਿਆਜ਼, ਫਿਰ ਕੱਲ੍ਹ ਨੂੰ ਪਿਆਜ਼ ਲਾਵਾਂਗੇ। ਚਲੋ ਜੀ, ਹੁਣ ਕਰਦੇ ਹਾਂ ਫਿਰ ਪੱਧਰ ਇਹਨਾਂ ਨੂੰ, ਫਿਰ ਦਿਖਾਉਂਦੇ ਹਾਂ ਤੁਹਾਨੂੰ ਪੱਧਰ ਹੋਈਆਂ। ਲਓ ਜੀ, ਆਪਾਂ ਨੇ ਕਰਤੀਆਂ ਕਿਆਰੀਆਂ ਪੱਧਰ। ਹੁਣ ਸਵੇਰੇ ਕੱਲ੍ਹ ਨੂੰ ਬੀਜਾਂਗੇ ਪਿਆਜ਼ ਇਹ 'ਚ। ਦੇਖੋ ਤਾਂ ਕਿਵੇਂ ਲੱਗੀਆਂ ਜੀ, ਐਨ ਬਣਾਤੀਆਂ ਸਾਫ ਸੁਥਰੀਆਂ। ਸੋ ਇਹ ਤੀ ਜੀ ਅੱਜ ਦਾ ਕੰਮਕਾਰ, ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਅਗਲੇ ਬਲੌਗ 'ਚ ਕੋਈ ਹੋਰ ਕੋਈ ਕੰਮਕਾਰ ਤੁਹਾਨੂੰ ਦਿਖਾਵਾਂਗਾ।
ਸੋ ਕਿਰਪਾ ਕਰਕੇ ਬਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਮਿਲਦੇ ਹਾਂ ਜੀ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।